ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸੁਲਖਨੀ ਦੇ ਵਿਆਹ ਪ੍ਰੋਗ ਦੀ ਸਮੂੱਚੀ ਨਾਨਕ ਨਾਮ ਲੈਵਾ ਸੰਗਤ ਨੂੰ ਮੈਂ ਆਪਣੇ ਵੱਲੋਂ ਆਪਣੇ ਸਾਥੀਆਂ ਵੱਲੋਂ ਮੈਂਬਰ ਸਾਹਿਬਾਨ ਵੱਲੋਂ ਸਾਰਿਆਂ ਵੱਲੋਂ ਦਾਖਲਾ ਖੁਦਾਈ ਦੇਣਾ ਔਰ ਬੇਨਤੀ ਕਰਨੀ ਚਾਹੁੰਨਾ ਕਿ ਹਰ ਸਾਲ ਦੀ ਤਰ੍ਹਾਂ 29 ਅਗਸਤ ਤੇ 30 ਅਗਸਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਿਆਹ ਪ੍ਰੋਗ ਦਾ ਜੋੜ ਮੇਲਾ ਬਟਾਲੇ ਦੀ ਧਰਤੀ ਤੇ ਗੁਰਦਰਾ ਬੇਰਸਾਬ ਸੁਲਤਾਨਪੁਰ ਨੋਦੀ ਦੀ ਧਰਤੀ ਤੇ ਮਨਾਇਆ ਜਾ ਰਿਹਾ 29 ਦੀ ਨੂੰ ਇੱਕ ਮਹਾਨ ਨਗਰ ਕੀਰਤਨ ਜਿਹੜਾ ਉਹ ਗੁਰਦਰਾ ਬੇਰਸਾਬ ਤੋਂ ਆਰੰਭ ਹੋ ਕੇ ਬਟਾਲੇ ਪਹੁੰਚਣਾ 30 ਅਗਸਤ ਨੂੰ ਗੁਰਦਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸਾਰੇ ਸ਼ਹਿਰ ਦੀ ਪਰਕਰਮਾ ਕਰਕੇ ਸ਼ਾਮ ਨੂੰ ਮੁੜ ਕੇ ਗੁਰਦਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਸਮੂਹੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵਿਆਹ ਸਮਾਗਮਾਂ ਦੇ ਵਿੱਚ ਵੱਧ ਵੱਧ ਸਹਿਯੋਗ ਵੀ ਕਰੋ ਔਰ ਸਾਰੇ ਹਲਕੇ ਪ੍ਰਬੰਧ ਨੂੰ ਸੰਭਾਲ ਕੇ ਨਗਰ ਕੀ ਇਤਨੂੰ ਟਾਈਮ ਨਾਲ ਪਹੁੰਚਾਉਂਦਾ ਅਪਰਾਲਾ ਵੀ ਕਰਨ। ਅਸੀਂ ਹਰ ਸਾਲ ਹੀ ਸਾਰੇ ਇਕੱਤਰ ਹੋ ਕੇ ਆਪਣੇ ਮੈਨੇਜਰ ਸਾਹਿਬਾਨ ਦੇ ਨਾਲ ਮੈਂਬਰ ਸਾਹਿਬ ਦੋਵੇਂ ਅਸੀਂ ਐਸਐਸਪੀ ਸਾਹਿਬ ਕੋਲ ਇਥੋਂ ਦੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਨੇ ਆਜਾ ਹੀ ਐਸਐਸਪੀ ਸਾਹਿਬ ਨੂੰ ਵਿਸ਼ੇਸ਼ ਕਰਕੇ ਮਿਲੇ ਆਂ। ਉਹਨਾਂ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਸੱਦਾ ਪੱਤਰ ਵੀ ਦਿੱਤਾ ਔਰ ਆਉਣ ਵਾਲੇ ਦਿਨਾਂ ਜਿਹੜੇ ਪ੍ਰਬੰਧ ਕਰਨ ਨੇ ਉਹਦੇ ਲਈ ਵੀ ਉਹਨਾਂ ਨੂੰ ਬੇਨਤੀ ਕੀਤੀ ਏ। ਪੂਰਨ ਭਰੋਸਾ ਐਸਐਸਪੀ ਸਾਹਿਬ ਨੇ ਦਿੱਤਾ ਕਿ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਰਹਿਮਤ ਨਾਲ ਇਹ ਮਾਲਕ ਆਪ ਵਿੱਚ ਖਲੋ ਕੇ ਸਾਰੇ ਕਾਰਜ ਸੰਪੂਰਨ ਕਰਾਉਣਗੇ ਅਸੀਂ ਵੀ ਅਰਦਾਸ ਕਰਨੇ ਆ ਕਿ ਸੱਚੇ ਪਾਤਸ਼ਾਹ ਇਹ ਜਿਹੜੇ ਕਾਰਜ ਵਿਆਹਪੁਰਬ ਦੇ ਆ ਰਹੇ ਨੇ ਨਰਵਿਕੰਥਾ ਤਾ ਸੰਪੂਰਨ ਹੋਣ ਅਸੀਂ ਵਿਸ਼ਵਾਸ ਵੀ ਕਰਨੇ ਆ ਅਸੀਂ ਭਰੋਸਾ ਵੀ ਕਰਨੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਤੇ ਭਰੋਸਾ ਦਿੱਤਾ ਵੀ ਹੈ ਆਉਣ ਵਾਲੇ ਦਿਨਾਂ ਚ ਹੋਰ ਮੀਟਿੰਗਾਂ ਹੋਣਗੀਆਂ ਜਿਹੜੇ ਡੀਸੀ ਸਾਹਿਬ ਨਾਲ ਐਸਪੀਐਮ ਸਾਹਿਬ ਨਾਲ ਉਹਦੇ ਚ ਵੀ ਬਾਕੀ ਵਿਚਾਰਾ ਕੀਤੀਆਂ ਜਾਣਗੀਆਂ ਸੋ ਅੱਜ ਕੇਵਲ ਤੇ ਕੇਵਲ ਇਹ ਐਸਐਸਪੀ ਸਾਹਿਬ ਨੂੰ ਇਹ ਗੁਰਦੁਆਰਾ ਸਾਹਿਬ 'ਚ ਜੋ ਜੋੜ ਮੇਲਾ ਚੱਲ ਰਿਹਾ ਉਹਦੇ ਪਰਿਵਾਰ ਸਮੇਤ ਸਮੂਹਇਤ ਕਰਕੇ ਨਤਮਸਤਕ ਹੋਣ ਦੀ ਬੇਨਤੀ ਕੀਤੀ ਹੈ ਉਹਨਾਂ ਨੂੰ ਪ੍ਰਵਾਨ ਕੀਤੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਡਿਪਟੀ ਅਧਿਕਾਰੀ ਤੌਰ ਤੇ ਇਹ ਚੀਜ਼ ਦੱਸੀ ਅਸੀਂ ਕਿ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਜਿਹੜਾ ਵਿਆਹ ਤੇ ਲਾਅਨ ਆਰਡਰ ਤੇ ਸਾਰੀ ਗੱਲ ਜਦ ਅਸੀਂ ਅੱਗੇ ਕਰਦੇ ਨੇ ਸਾਰੇ ਇਦਾਂ ਹੀ ਆਰਜ਼ੀ ਉਹਨਾਂ ਸਾਨੂੰ ਭਰੋਸਾ ਦਿੱਤਾ ਇਹ ਇਦਾਂ ਹੀ ਹੋਏਗੀ ਦੋਨਾ ਮੀਟਿੰਗਾਂ ਨੂੰ ਇੱਕ ਮੀਟਿੰਗ ਛੇਤੀ ਬੁਲਾ ਲਾਂਗੇ ਆਪਾਂ ਮੀਟਿੰਗ ਬੁਲਾ ਕੇ ਫਿਰ ਸਾਰੇ ਸਿਵਲ ਪ੍ਰਸ਼ਾਸਨ ਦੇ ਡੀ ਸਾਹਿਬ ਵੀ ਆ ਜਾਣਗੇ ਤੇ ਸਾਰੇ ਅਧਿਕਾਰੀ ਦੂਜੇ ਵੀ ਆ ਜਾਣਗੇ ਉਹ ਸਾਰੇ ਨਾਲ ਸਾਹਮਣੇ ਆਮ ਨੂੰ ਸਾਹਮਣੀ ਗੱਲ ਹੋ ਜੇਗੀ ਤੇ ਸਾਰੇ ਪ੍ਰਬੰਧ ਜਿਹੜਾ ਆਪਾਂ ਬਣਾ ਸਹੀ ਕਰਨਗੇ ਦੋਵੇਂ ਮੈਂਬਰ ਮਿਲਿਆ ਸੀ ਦੋਨਾਂ ਨੂੰ ਪੂਰਾ ਭਰੋਸਾ ਦਿੱਤਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰੇ ਉਹਨਾਂ ਦੇ ਹੱਥ ਰੱਖੇ ਤਾਂ ਦੂਸਰੀ ਬਖਸ਼ੇ ਸਾਰੇ ਜਗਤ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਇਹ ਬਟਾਲੇ ਦੀ ਧਰਤੀ ਕਰਮਾਂ ਵਾਲੀ ਜਿੱਥੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜਿੱਥੇ ਚਮਕਸੂ ਪ੍ਰਾਪਤ ਧਰਤੀ ਇਹ ਇਹ ਗੁਰੂ ਸਾਰੇ ਪਰਿਵਾਰ ਨੂੰ ਸਾਰੇ ਬਟਾਲੇ ਦੇ ਨਾਸੇ-ਪਾਸੇ ਸੰਗਤ ਨੂੰ ਆਪਣੇ ਚੜ੍ਹਦੀ ਕਲਾ ਵਿੱਚ ਬਖਸ਼ੇ ਉਹਦਾ ਕੋਈ ਨਾਗਰ ਦਾ ਫਦੇ ਬਰਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ